ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ, ਜਿਸ ਘਰ ਵਿੱਚ ਮੇਰਾ ਪ੍ਰਕਾਸ਼ ਹੋਣਾ ਸੀ ਨਾ, ਉਹ ਮਾਤਾ ਗੁਜਰੀ ਗੁਰੂ ਤੇਗ ਬਹਾਦਰ ਸਾਹਿਬ ਪ੍ਰਯਾਗ ਟਿਕੇ ਹੋਏ ਨੇ। ਤਹੀ ਪ੍ਰਕਾਸ਼ ਹਮਾਰਾ ਭਇਓ, ਗਰਭ ਸਥਿਤ ਅਸੀਂ ਉੱਥੇ ਹੁੰਨੇ ਆ। ਔਰ ਉਹਦੇ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰੀ ਜੀ ਨੂੰ ਪਟਨਾ ਸਾਹਿਬ ਟਿਕਾ ਦਿੰਦੇ ਨੇ ਤੇ ਸੇਵਾ ਵਿੱਚ ਆਪਣੇ ਮਾਤਾ ਨਾਨਕੀ ਜੀ ਨੂੰ ਕੋਲ ਛੱਡਿਆ ਤੇ ਮਾਤਾ ਗੁਜਰੀ ਦੇ ਭਾਈ, ਜਿਨ੍ਹਾਂ ਨੂੰ ਸਿੱਖ ਜਗਤ ਮਾਮਾ ਕਿਰਪਾਲ ਚੰਦ ਆਂਹਦੇ ਨੇ, ਉਹਨਾਂ ਨੂੰ ਛੱਡਿਆ। ਹੋਰ ਸੈਂਕੜੇ ਸੇਵਾਦਾਰ, ਦਾਸ ਦਾਸੀਆਂ ਉੱਥੇ ਪਾਸ ਨੇ ਪਟਨੇ ਦੀ ਧਰਤੀ ਤੇ। ਜਦੋਂ 10 ਕੁ ਮਹੀਨੇ ਹੋਏ, ਪਟਨਾ ਸ਼ਹਿਰ ਬਿਖੈ ਭਵ ਲਇਓ। ਪਟਨਾ ਸ਼ਹਿਰ ਦੇ ਵਿੱਚ ਕਹਿੰਦੇ ਮੈਂ ਇਸ ਭਵਸਾਗਰ ਦੇ ਉੱਤੇ ਪ੍ਰਗਟ ਹੋਇਆ। ਹੁਣ ਲਫ਼ਜ਼ ਇਹ ਨਹੀਂ ਵਰਤਿਆ ਵੀ ਮੇਰਾ ਜਨਮ ਹੋਇਆ ਹੈ, ਨਾ, ਪ੍ਰਕਾਸ਼ ਹੋਇਆ ਲਿਖਿਆ ਹੈ। ਉਹਦਾ ਕਾਰਨ ਕੀ ਹੈ? ਗੁਰੂ ਜੋਤ ਹੈ, ਸਰੀਰ ਜੰਮਦਾ ਮਰਦਾ ਹੈ, ਜੋਤ ਜੰਮਦੀ ਮਰਦੀ ਨਹੀਂ। ਇੱਕ ਸਰੀਰ ਮਿਟਦਾ ਹੈ, ਜੋਤ ਦੂਜੀ ਜਗ੍ਹਾ ਟਿਕ ਜਾਂਦੀ ਹੈ। ਸੌਖਾ ਸਮਝਾ ਦਵਾਂ, ਜਿਹੜਾ ਜਨਮਦਾ ਹੈ ਉਹ ਮਰ ਜਾਂਦਾ ਹੈ, ਔਰ ਜਦੋਂ ਮਰ ਜਾਂਦਾ ਉਹਦੇ ਬਾਅਦ ਉਹ ਕਿੱਥੇ ਕਿਸੇ ਦੀ ਮੁਰਾਦ ਪੂਰੀ ਕਰਦਾ ਹੈ। ਪਰ ਗੁਰੂ ਗੋਬਿੰਦ ਸਿੰਘ ਨੂੰ ਅੱਜ ਵੀ ਯਾਦ ਕਰੋ ਤੇ ਝੋਲੀਆਂ ਭਰਦੇ ਨੇ। ਗੁਰੂ ਜੋਤ ਹੈ। ਸੂਰਜ ਵੱਲ ਵੇਖਿਓ, ਆ ਹੁਣ ਹੈ ਨਹੀਂ ਅਸਮਾਨੇ, ਹਨੇਰਾ ਹੈ ਤੇ ਕੀ ਆਖੋਗੇ ਸੂਰਜ ਮਰ ਗਿਆ? ਜੇ ਮਰਿਆ ਹੈ ਤੇ ਫਿਰ ਕੱਲ੍ਹ ਨੂੰ ਚੜ੍ਹਨਾ ਨਹੀਂ ਚਾਹੀਦਾ, ਪਰ ਸਵੇਰੇ ਫਿਰ ਕੀ ਹੋਵੇਗਾ? ਪ੍ਰਕਾਸ਼ ਹੋਵੇਗਾ। ਸੰਧਿਆ ਵੇਲੇ ਫਿਰ ਗੁਪਤ ਹੋ ਜਾਵੇਗਾ, ਅਸਤ ਹੋ ਜਾਵੇਗਾ। ਸੂਰਜ ਜੰਮਦਾ ਮਰਦਾ ਨਹੀਂ ਹੈ। ਤੋ ਇਸੇ ਪ੍ਰਕਾਰ ਦੇ ਨਾਲ ਜਿਹੜੀ ਅਕਾਲੀ ਜੋਤ ਹੁੰਦੀ ਹੈ, ਪ੍ਰਗਟ ਹੁੰਦੀ ਹੈ, ਅਲੋਪ ਹੁੰਦੀ ਹੈ। ਜੰਮਦਾ ਮਰਦਾ ਸਰੀਰ ਹੈ, ਜਾਂ ਆਮ ਲੁਕਾਈ ਜੰਮਦੀ ਮਰਦੀ ਹੈ। ਤਾਂ ਆਪਾਂ ਜਦੋਂ ਵੀ ਗੁਰਾਂ ਦਾ ਆਗਾਜ਼ ਦਿਵਸ ਆਉਂਦਾ ਹੈ, ਆਪਾਂ ਪ੍ਰਕਾਸ਼ ਦਿਹਾੜਾ ਲਫ਼ਜ਼ ਵਰਤਦੇ ਹਾਂ। ਮਹਾਂਪੁਰਸ਼ਾਂ ਲਈ ਵੀ ਆਪਾਂ ਜਿਹੜੇ ਪ੍ਰਾਚੀਨ ਸਮੇਂ 'ਚ ਅਵਤਾਰ ਹੋਏ ਨੇ, ਅਵਤਰੇ ਲਫ਼ਜ਼ ਵਰਤੀਦਾ ਹੈ, ਅਵਤਾਰ ਹੋਇਆ ਹੈ, ਜਨਮ ਹੋਇਆ ਨਹੀਂ ਵਰਤਦੇ ਆਪਾਂ। ਜਨਮ ਤੇ ਮਰਨ ਕਰਮਗਤ ਵਿੱਚ ਬੱਝਿਆਂ ਦਾ ਹੁੰਦਾ ਹੈ। ਸੌਖਾ ਸਮਝਾ ਦੇਵਾਂ, ਜੇਲ੍ਹ ਵੇਖੀ ਹੈ ਨਾ, ਬਾਹਰੋਂ ਹੀ ਵੇਖੀ ਹੋਵੇ ਤੇ ਚੰਗੀ ਗੱਲ ਹੈ। ਕੈਦੀ ਵੀ ਹੁੰਦੇ ਨੇ ਤੇ ਪੁਲਿਸ ਆਫੀਸਰ ਵੀ ਹੁੰਦੇ ਨੇ। ਹੁਣ ਜਿਹੜੇ ਕੈਦੀ ਨੇ ਉਹ ਸਜ਼ਾ ਭੋਗ ਰਹੇ ਨੇ ਕਰਮਾਂ ਦੀ।